ਧੰਨਵਾਦ।
ਕਿਵੇਂ ਦੇਖਦੇ ਹੋ ਜੀ ਇਸ ਬਿਆਨ ਨੂੰ? ਕ- ਕੰਗਨਾ ਨੇ ਇਹ ਗੱਲ ਕਹੀ ਹੈ ਕਿ ਸੰਤ ਜਰਨੈਲ ਸਿੰਘ ਖਾਲਸਾ ਜਿਹੜੀ ਏ ਕੇ ਸੰਤਾਲੀ ਲੈ ਕੇ ਗੁਰਦੁਆਰਾ ਸਾਹਿਬ ਚ ਬਹਿੰਦੇ ਸੀ, ਉਹ ਤਾਂ ਇੱਕ ਟੈਰਰਿਸਟ ਸੀ।
ਕੰਗਣਾ, ਅਸੀਂ ਤੇਰੇ ਤੋਂ ਸਰਟੀਫਿਕੇਟ ਨਹੀਂ ਲੈਣਾ ਤੇ ਨਾ ਸਾਨੂੰ ਤੇਰੇ ਸਰਟੀਫਿਕੇਟ ਦੀ ਲੋੜ ਆ। ਸੰਤ ਗਿਆਨੀ ਜਰਨੈਲ ਸਿੰਘ ਜੀ ਸਿੱਖ ਕੌਮ ਦੇ ਜਰਨੈਲ ਨੇ ਤੇ ਜਰਨੈਲ ਰਹਿਣਗੇ।
ਹੂੰ
ਸੰਤ ਜਰਨੈਲ ਸਿੰਘ ਸਾਡੇ ਇੱਥੇ ਵਸਿਆ, ਇੱਥੇ ਦਿਲਾਂ ਤੇ ਵਸਦੇ ਹੋ ਤੇ ਉਹ ਵਸਦੇ ਹੀ ਰਹਿਣੇ ਆ।
ਹੂੰ ਜੀ
ਦੂਜੀ ਰਹੀ ਗੱਲ ਟੈਰਰਿਸਟ ਦੀ, ਉਹ ਕਹਿੰਦੀ ਸੰਤਾਲੀ ਲੈ ਕੇ ਤੇ ਟੈਰਰਿਸਟ।
ਹੂੰ ਹੂੰ
Kangana Ranaut ਨੂੰ ਮੈਂ ਪੁੱਛਣਾ ਚਾਹਣਾ ਵੀ ਸੰਤ ਗਿਆਨੀ ਜਰਨੈਲ ਸਿੰਘ ਤੇ ਕੋਈ ਐਫ ਆਈ ਆਰ ਹੈਗੀ ਏ?
ਜੀ ਹੂੰ
ਜੇ ਤਾਂ ਉਹਨਾਂ ਦੇ ਕੋਈ ਐਫ ਆਈ ਆਰ ਹੈਗੀ ਏ, ਉਹ ਦੱਸੇ ਕਿੱਥੇ ਉਹਨਾਂ ਦੇ ਹੈਗੀ ਏ।
ਹੂੰ ਹੂੰ
ਜੇ ਉਹਨਾਂ ਦੇ ਐਫ ਆਈ ਆਰ ਨਹੀਂ ਹੈਗੀ ਤੇ ਫਿਰ ਉਹ ਟੈਰਰਿਸਟ ਕਿਵੇਂ ਹੋ ਗਏ?
ਹੂੰ
ਕੰਗਨਾ ਨੂੰ ਜਿੱਥੇ ਧੀਆਂ ਭੈਣਾਂ ਦੇ ਬਲਾਤਕਾਰ ਹੁੰਦੇ ਆ, ਉਹ ਨਹੀਂ ਦਿਸਦੇ ਉਹਨੂੰ।
ਹੂੰ
ਸਾਨੂੰ ਉਹ ਟੈ- ਸਿੱਖ ਕੌਮ ਨੂੰ ਟੈਰਰਿਸਟ, ਆਪਣੀ ਜਿਹੜੀ ਫਿਲਮ ਹੈ ਉਹਦੀ ਐਮਰਜੈਂਸੀ, ਉਹਦੇ ਵਿੱਚ ਸਾਰੀ ਸਿੱਖ ਕੌਮ ਨੂੰ ਇੱਕ ਟੈਰਰਿਸਟ ਟੈਰਰਿਸਟ ਵਿਖਾਉਣਾ ਚਾਹੁੰਦੀ ਆ, ਅੱਤਵਾਦੀ ਦਿਖਾ ਰਹੀ ਹੈ।
ਜੀ ਅੱਤਵਾਦੀ ਦਿਖਾ ਰਹੀ ਆ। ਹੂੰ
ਤੇ ਐਂ ਕਰੇ ਹਾਂ, Kangana Ranaut ਐਮਪੀ ਬਣੀ ਹੈ, ਅਸੀਂ ਬਾਰਡਰ ਤੋਂ ਪਿਛਾੜ ਜਾਣੇ ਚਾਈਨਾ ਤੋਂ, ਜੇ ਦੋ ਘੰਟੇ ਤੁਹਾਡੀ ਦਿੱਲੀ ਨਾਲ ਫਤਿਹ ਕਰਤੀ ਚਾਈਨਾ ਨੇ, ਆਖਿਓ ਉਹ ਸਾਡੇ ਕਰਕੇ ਆ।
ਹੂੰ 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 ਆਹ ਨੜਿਨਵੇਂ ਪਰਸੈਂਟ ਪੰਜਾਬੀ ਉਹਨਾਂ ਦਾ ਬੋਲ ਹੈ, ਉਹਨਾਂ ਦੇ ਜੇ ਮੈਂ ਵਰਡਿੰਗ ਕਵਾਂ, ਨੜਿਨਵੇਂ ਪਰਸੈਂਟ ਪੰਜਾਬੀ ਉਹ ਨੇ ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਨੂੰ ਸੰਤ ਨਹੀਂ ਮੰਨਦੇ, ਉਹ ਅੱਤਵਾਦੀ ਮੰਨਦੇ।
ਉਹਨੂੰ ਪਤਾ ਹੀ ਨਹੀਂ ਇਸ ਗੱਲ ਦਾ, ਕਿਉਂਕਿ ਉਹ ਜਾਣਦੀ ਹੀ ਨਹੀਂ ਸਿੱਖਾਂ ਦਾ ਇਤਿਹਾਸ।
ਹੂੰ
ਜਿਹਨੇ ਸਿੱਖਾਂ ਦਾ ਇਤਿਹਾਸ ਨਹੀਂ ਪੜ੍ਹਿਆ, ਉਹ ਤਾਂ ਨਾ ਫਿਲਮ ਬਣਾ ਸਕਦਾ ਨਾ ਕੁਛ।
ਹੂੰ
ਇਹਦਾ ਇਹਦਾ ਦਿਮਾਗ ਖਰਾਬ ਹੈ, ਜਿਵੇਂ ਭਾਈ ਸਾਹਿਬ ਨੇ ਦੱਸਿਆ। ਇੰਦਰਾ ਗਾਂਧੀ ਵਾਲੇ ਪਾਸੇ ਹੀ ਵੇਖ ਲਾ, ਕਦੇ ਇਹੋ ਜਿਹਾ ਹਸ਼ਰ ਤੇਰਾ ਵੀ ਨਾ ਸਿੱਖ ਕਰ ਦੇਣ।
ਹਾਂ
ਨਲਕੇ ਦੀ ਫਿਲਟਰ ਵਰਗੀ ਕਰਤੀ ਸੀ, ਕਿਤੇ ਤੈਨੂੰ ਵੀ ਸਿੱਖ ਨਾ ਕਰ ਦੇਣ।
ਹੂੰ
ਮੈਨੂੰ ਇਸ ਗੱਲ ਦਾ ਡਰ ਹੈ, ਕਿਤੇ ਵੇਖੀ ਆਪਣੇ ਆਪ ਦਾ ਬਚਾਅ ਰੱਖੀ, ਕਿਤੇ ਸਿੱਖਾਂ ਨਾਲ ਵੈਰ ਪਾ ਕੇ ਕਿਤੇ ਮਹਿੰਗਾ ਨਾ ਤੈਨੂੰ ਪੈ ਜੇ।
ਸਿੱਖਾਂ ਨਾਲ ਹੀ ਕਿਉਂ ਕਹਿੰਦੇ ਨੇ? ਦਿੱਲੀ ਸਿੱਖਾਂ ਨਾਲ ਹੀ ਕਿਉਂ ਕਹਿੰਦੀ ਹੈ?
ਦਿੱਲੀ ਸਿੱਖਾਂ ਨਾਲ ਸ਼ੁਰੂ ਤੋਂ ਲੈ ਕੇ ਖਹਿੰਦੀ ਆਈ ਆ, ਅੱਜ ਕੋਈ ਨਵਾਂ ਕੰਮ ਥੋੜਾ ਹੈ।
ਹੂੰ ਹੂੰ ਕਾਰਨ ਕਾਰਨ ਕੀ ਹੈ?
ਇਹ ਸਟਾਰਟਿੰਗ ਤੋਂ ਲੈ ਕੇ ਕਿ ਸਿੱਖ ਤਾਂ ਰੜਕਦਾ ਹੈ ਕਿ ਸਿੱਖ ਆਪਣਾ ਹੱਕ ਮੰਗਣ ਜਾਣਦਾ ਹੈ।
ਕਾਰਨ ਕੀ? ਹੂੰ ਹੂੰ ਬਿਲਕੁਲ।
ਸਿੱਖ ਹੱਕ ਮੰਗਣ ਜਾਣਦਾ ਹੈ, ਸਿੱਖ ਹੱਕ ਲੈਣਾ ਜਾਣਦਾ ਹੈ, ਸਿੱਖ ਹੱਕਾਂ ਲਈ ਲੜਨਾ ਜਾਣਦਾ ਹੈ, ਸਿੱਖ ਹੱਕਾਂ ਲਈ ਮਰਨਾ ਜਾਣਦਾ ਹੈ, ਸਿੱਖ ਹੱਕਾਂ ਤੇ ਪਹਿਰਾ ਦੇਣਾ ਜਾਣਦਾ ਹੈ।
ਹੂੰ ਹੂੰ ਹੂੰ
ਤੁਹਾਡੇ ਮਾਧਿਅਮ ਨਾਲ ਇੱਕ ਵਾਅਦੇ ਨਾਲ ਕਹਿਣਾ, ਮੈਂ ਮੋਗੇ ਸ਼ਹਿਰ 'ਚ ਰਹਿਣਾ, ਮੋਗੇ ਸ਼ਹਿਰ ਦਾ ਮੈਨੂੰ ਦੋ ਮਹੀਨੇ ਚਾਰਜ ਦੇ ਦਿਓ,
ਹੂੰ ਹੂੰ
ਦੋ ਮਹੀਨੇ।
ਹਾਂ
ਜੇ ਮੋਗੇ ਜ਼ਿਲ੍ਹੇ 'ਚ ਨਸ਼ਾ ਲੱਭ ਗਿਆ ਤੇ ਮੇਰੇ ਗੁੱਟ ਵੱਢ ਦਿਆ ਜੀ।
ਵਾਹ। ਹੂੰ
ਵੀ Kangana Ranaut ਸਾਡੀ ਭੈਣ ਬਣ ਕੇ ਆਵੇਂਗੀ, ਅਸੀਂ ਤੈਨੂੰ ਭਰਾ ਬਣ ਕੇ ਮਿਲਾਂਗੇ।
ਹਾਂ ਵਾਹ, ਕੀ ਬਾਤ।
ਠੀਕ ਹੈ, ਜੇ ਭੈਣ ਦੇ ਰੂਪ 'ਚ ਦੁਸ਼ਮਣ ਬਣ ਕੇ ਆਵੇਂਗੀ ਤੇ ਖਾਲਸਾ ਪੰਥ ਕਦੀ ਕਿਸੇ ਨੂੰ ਬਖਸ਼ਦਾ ਨਹੀਂ।
ਹਾਂ ਹੂੰ ਫਿਰ ਆਪਣਾ ਰੁਦਰ ਰੂਪ ਆਊਗਾ।
ਫਿਰ ਸਾਡਾ ਰੂਪ ਜਿਹੜਾ ਨਾ ਅਕਾਲ ਕਾ ਰੂਪ ਹੈ, ਖਾਲਸਾ ਅਕਾਲ ਕੀ ਫੌਜ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਜਦੋਂ ਵੀ ਕੋਈ ਅ, ਵਿਵਾਦਤ ਬਿਆਨ ਆਉਂਦਾ ਕਿਸੇ ਲੀਡਰ ਦਾ ਜਾਂ ਕਿਸੇ ਅ, ਕੌਮ ਦੇ ਨੁਮਾਇੰਦੇ ਦਾ, ਅਸੀਂ ਕੋਸ਼ਿਸ਼ ਕਰਦੇ ਹਾਂ ਤੇ ਵੱਖ-ਵੱਖ ਵਿਦਵਾਨਾਂ ਦੇ ਵਿਚਾਰ ਲੈ ਕੇ ਉਸ ਮੁੱਦੇ ਦੀ ਸਹੀ ਜਾਣਕਾਰੀ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਾਈ ਜਾਵੇ। ਪਿਛਲੇ ਦਿਨੀ ਤੁਸੀਂ ਇੱਕ ਅ, ਫਿਲਮੀ ਹੀਰੋਇਨ Kangana Ranaut ਦਾ ਬਿਆਨ ਸੁਣਿਆ ਹੋਵੇਗਾ, ਜਿਸ ਵਿੱਚ ਉਹ ਇੱਕ ਨਿੱਜੀ ਟੀਵੀ ਤੇ ਬੈਠ ਕੇ ਇਹ ਗੱਲ ਕਹਿ ਰਿਹਾ, ਸੰਤ ਜਰਨੈਲ ਸਿੰਘ ਖਾਲਸਾ ਜੀ ਨੂੰ ਕਾਫੀ ਵੱਡੇ ਸਵਾਲ ਉਹਨਾਂ ਨੇ ਚੁੱਕੇ ਨੇ। ਤੇ ਅੱਜ ਮੇਰੇ ਨਾਲ ਸਿੱਖ ਸੰਘਰਸ਼ ਦੇ ਅ, ਵਿੱਚ ਸ਼ਾਮਲ ਰਹੇ ਭਾਈ ਅੰਗਰੇਜ਼ ਸਿੰਘ ਜੀ, ਅ, ਮੋਗੇ ਇਸ ਵੇਲੇ ਅ, ਨਿਵਾਸ ਸਥਾਨ ਇਹਨਾਂ ਦਾ। ਆਪਾਂ ਕਰਦੇ ਇਹਨਾਂ ਨਾਲ ਗੱਲਾਂ ਬਾਤਾਂ ਤੇ ਜਾਣਦੇ ਹਾਂ ਕੰਗਣਾ ਦੇ ਬਿਆਨ ਨੂੰ ਕਿਵੇਂ ਲੈਂਦੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਕਿਵੇਂ ਦੇਖਦੇ ਹੋ ਜੀ ਇਸ ਬਿਆਨ ਨੂੰ? ਕ- ਕੰਗਣਾ ਨੇ ਇਹ ਗੱਲ ਕਹੀ ਹੈ ਕਿ ਸੰਤ ਜਰਨੈਲ ਸਿੰਘ ਖਾਲਸਾ ਜਿਹੜੀ ਏ ਕੇ ਸੰਤਾਲੀ ਲੈ ਕੇ ਗੁਰਦੁਆਰਾ ਸਾਹਿਬ ਚ ਬਹਿੰਦੇ ਸੀ, ਉਹ ਤਾਂ ਇੱਕ ਟੈਰਰਿਸਟ ਸੀ।
ਸਭ ਤੋਂ ਪਹਿਲਾਂ ਮੈਂ ਇਹ ਗੱਲ ਤੇ ਇੱਕ ਆਖਣਾ ਚਾਹੁੰਦਾ ਵੀ ਕੰਗਣਾ, ਅਸੀਂ ਤੇਰੇ ਤੋਂ ਸਰਟੀਫਿਕੇਟ ਨਹੀਂ ਲੈਣਾ ਤੇ ਨਾ ਸਾਨੂੰ ਤੇਰੇ ਸਰਟੀਫਿਕੇਟ ਦੀ ਲੋੜ ਆ।
ਹੂੰ ਹੂੰ
ਸੰਤ ਗਿਆਨੀ ਜਰਨੈਲ ਸਿੰਘ ਜੀ ਸਿੱਖ ਕੌਮ ਦੇ ਜਰਨੈਲ ਨੇ ਤੇ ਜਰਨੈਲ ਰਹਿਣਗੇ, ਉਹ ਸਦਾ ਰਹਿਣਗੇ।
ਹੂੰ ਹੂੰ ਹੂੰ
ਸੰਤ ਜਰਨੈਲ ਸਿੰਘ ਸਾਡੇ ਇੱਥੇ ਵਸਿਆ, ਇੱਥੇ ਦਿਲਾਂ ਤੇ ਵਸਦੇ ਹੋ ਤੇ ਉਹ ਵਸਦੇ ਹੀ ਰਹਿਣੇ ਆ।
ਹੂੰ ਜੀ ਹੂੰ
ਦੂਜੀ ਰਹੀ ਗੱਲ ਟੈਰਰਿਸਟ ਦੀ, ਉਹ ਕਹਿੰਦੀ ਸੰਤਾਲੀ ਅਹ, ਲੈ ਕੇ ਤੇ ਟੈਰਰਿਸਟ।
ਹੂੰ ਹੂੰ
Kangana Ranaut ਨੂੰ ਮੈਂ ਪੁੱਛਣਾ ਚਾਹਣਾ ਵੀ ਸੰਤ ਗਿਆਨੀ ਜਰਨੈਲ ਸਿੰਘ ਤੇ ਕੋਈ ਐਫ ਆਈ ਆਰ ਹੈਗੀ ਏ?
ਜੀ ਹੂੰ
ਜੇ ਤਾਂ ਉਹਨਾਂ ਦੇ ਕੋਈ ਐਫ ਆਈ ਆਰ ਹੈਗੀ ਏ, ਉਹ ਦੱਸੇ ਕਿੱਥੇ ਉਹਨਾਂ ਦੇ ਹੈਗੀ ਏ।
ਹੂੰ ਹੂੰ
ਜੇ ਉਹਨਾਂ ਦੇ ਐਫ ਆਈ ਆਰ ਨਹੀਂ ਹੈਗੀ ਤੇ ਫਿਰ ਉਹ ਟੈਰਰਿਸਟ ਕਿਵੇਂ ਹੋ ਗਏ?
ਹੂੰ ਬਿਲਕੁਲ।
ਦੂਸਰੀ ਗੱਲ, ਕੰਗਣਾ ਨੂੰ ਜਿੱਥੇ ਧੀਆਂ ਭੈਣਾਂ ਦੇ ਬਲਾਤਕਾਰ ਹੁੰਦੇ ਆ, ਉਹ ਨਹੀਂ ਦਿਸਦੇ ਉਹਨੂੰ?
ਹੂੰ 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 ਹੂੰ
ਪੂਰੇ ਦੇਸ਼ ਦੇ ਵਿੱਚ ਸਾਨੂੰ ਉਹ ਟੈ- ਸਿੱਖ ਕੌਮ ਨੂੰ ਟੈਰਰਿਸਟ ਆਪਣੀ ਜਿਹੜੀ ਅਹ, ਫਿਲਮ ਹੈ ਉਹਦੀ ਐਮਰਜੈਂਸੀ ਉਹਦੇ ਵਿੱਚ ਸਾਰੀ ਸਿੱਖ ਕੌਮ ਨੂੰ ਇੱਕ ਟੈਰਰਿਸਟ ਟੈਰਰਿਸਟ ਵਿਖਾਉਣਾ ਚਾਹੁੰਦੀ ਆ, ਅੱਤਵਾਦੀ ਦਿਖਾ ਰਹੀ ਹੈ।
ਜੀ ਅੱਤਵਾਦੀ ਦਿਖਾ ਰਹੀ ਆ। ਹੂੰ
ਤੇ ਐਂ ਕਰੇ ਹਾਂ, Kangana Ranaut ਐਮਪੀ ਬਣੀ ਏ, ਅਸੀਂ ਬਾਰਡਰ ਤੋਂ ਪਿਛਾੜ ਜਾਣੇ ਚਾਈਨਾ ਤੋਂ।
ਹੂੰ ਹੂੰ
ਜੇ ਦੋ ਘੰਟੇ ਤੁਹਾਡੀ ਦਿੱਲੀ ਨਾਲ ਫਤਿਹ ਕਰਤੀ ਚਾਈਨਾ ਨੇ, ਆਖਿਓ ਉਹ ਸਾਡੇ ਕਰਕੇ ਆ।
ਹੂੰ ਆਹ ਸਹੀ ਹੈ।
ਅਸੀਂ ਉੱਥੇ ਖੜੇ ਆ ਤੇ ਤਾਂ ਤੁਸੀਂ ਬਚੇ ਦਿੱਲੀ ਵਾਲਿਓ।
ਬਿਲਕੁਲ ਬਿਲਕੁਲ।
ਸਾਡੀਆਂ ਲਾਸ਼ਾਂ ਰੋਜ਼ਾਨਾ ਹੀ ਵਲੇਟ ਕੇ ਤਿਰੰਗੇ ਚ ਆਉਂਦੀਆਂ ਨੇ।
ਹੂੰ
Kangana Ranaut ਦੀ ਕਦੀ ਹਿਮਾਚਲ ਚੋਂ ਆਈ ਕਿਸੇ ਦੀ?
ਹੂੰ ਹੂੰ
ਦੱਸੇ Kangana Ranaut.
ਜੀ ਜੀ।
ਤੇ ਫਿਰ Kangana Ranaut ਐਵੇਂ ਬੋਲੀ ਜਾਂਦੀ ਏ, ਵਾਹ ਜਿਆਦੀ ਬੋਲੀ ਜਾਂਦੀ ਏ।
ਹੂੰ ਹੂੰ
ਉਹਦਾ ਦਿਮਾਗ ਖਰਾਬ ਹੋ ਗਿਆ। ਮੈਂ ਮੋਦੀ ਸਾਹਿਬ ਨੂੰ ਕਹਾਂਗਾ ਉਹਦਾ ਇਲਾਜ ਕਰੋ।
ਆਪਾਂ ਭਾਈ ਸਾਹਿਬ ਨੂੰ ਵੀ ਸ਼ਾਮਲ ਕਰੀਏ। ਪੈਸੇ ਪਹਿਲਾਂ ਆਪਣਾ ਨਾਮ ਦੱਸ ਦਿਓ। ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੇਰਾ ਨਾਮ ਦਰਸ਼ਨ ਸਿੰਘ ਲਾਲ ਸ਼ੇਰਪੁਰੀ ਕਵੀਸ਼ਰ ਹਾਂ ਮੈਂ।
ਜੀ ਜੀ।
ਹਾਂਜੀ, ਹੁਕਮ ਕਰੋ।
ਇਹ ਜਿਸ ਤਰ੍ਹਾਂ ਅ, ਉਹਨਾਂ ਨੇ ਇੱਕ ਗੱਲ ਹੋਰ ਕਹੀ ਆ ਵੀ ਨੜਿਨਵੇਂ ਪਰਸੈਂਟ ਪੰਜਾਬੀ ਉਹਨਾਂ ਦਾ ਬੋਲ ਹੈ, ਉਹਨਾਂ ਦੇ ਜੇ ਮੈਂ ਵਰਡਿੰਗ ਕਵਾਂ, ਨੜਿਨਵੇਂ ਪਰਸੈਂਟ ਪੰਜਾਬੀ ਉਹ ਨੇ ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਨੂੰ ਸੰਤ ਨਹੀਂ ਮੰਨਦੇ, ਉਹ ਅੱਤਵਾਦੀ ਮੰਨਦੇ।
ਹੂੰ ਉਹਨੂੰ ਪਤਾ ਹੀ ਨਹੀਂ ਇਸ ਗੱਲ ਦਾ, ਕਿਉਂਕਿ ਉਹ ਜਾਣਦੇ ਹੀ ਨਹੀਂ ਸਿੱਖਾਂ ਦਾ ਇਤਿਹਾਸ।
ਹੂੰ
ਜਿਹਨੇ ਸਿੱਖਾਂ ਦਾ ਇਤਿਹਾਸ ਨਹੀਂ ਪੜ੍ਹਿਆ, ਉਹ ਤਾਂ ਨਾ ਫਿਲਮ ਬਣਾ ਸਕਦਾ ਨਾ ਕੁਛ।
ਹੂੰ ਹੂੰ
ਇਹਦਾ ਇਹਦਾ ਦਿਮਾਗ ਖਰਾਬ ਹੈ, ਜਿਵੇਂ ਭਾਈ ਸਾਹਿਬ ਨੇ ਦੱਸਿਆ।
ਹੂੰ ਹੂੰ
ਇੱਕ ਕਵੀ ਲਿਖਦਾ, ਉਹ ਕਹਿੰਦਾ, ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ, ਅਣਖ ਮਰੇ ਤੇ ਕੌਮ ਹੈ ਮਰ ਜਾਂਦੀ, ਉਹਨਾਂ ਕੌਮਾਂ ਨੂੰ ਸਦਾ ਇਤਿਹਾਸ ਪੂਜੇ, ਬਿਪਤਾ ਹੱਸ ਕੇ ਕੌਮ ਜੋ ਜਰ ਜਾਂਦੀ, ਕਦਰ ਜ਼ਿੰਦਗੀ ਦੀ ਉਹ ਹੀ ਪਾ ਸਕਦਾ ਜਿਹੜੀ ਕੌਮਾਂ ਨੂੰ ਮਰਨ ਦਾ ਝੱਲ ਪੈ ਜੇ, ਮੁੱਲ ਪਵੇਗਾ ਅੰਤ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ
ਆਹ ਹੂੰ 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 ਹੂੰ
ਅੱਜ ਪੈ ਜੇ ਕੱਲ ਪੈ।
ਤੇ ਭਾਵੇਂ ਕੱਲ ਪੈ ਜੇ। ਕੰਗਣਾ ਨੂੰ ਭੁਲੇਖਾ ਹੈ, ਕਹਿੰਦੀ ਹੈ ਵੀ ਸਿੱਖਾਂ ਨੂੰ ਸਾਰਿਆਂ ਨੂੰ ਅੱਤਵਾਦੀ, ਉਹ ਕੀ ਸਮਝਦੀ ਹੈ? ਉਹਨੇ ਇਤਿਹਾਸ ਨਹੀਂ ਪੜਿਆ। ਉਹ ਬਾਹਲੀ ਗੱਲ ਆ, ਜੇ ਨੇੜੇ ਦਿੱਲੀ ਉਹਦੇ ਲੱਗ ਕੁਛ ਜੇ ਨੇੜੇ ਰਹਿੰਦੀ ਤਾਂ ਇੰਦਰਾ ਗਾਂਧੀ ਵਾਲੇ ਪਾਸੇ ਹੀ ਵੇਖ ਲਾ, ਕਦੇ ਇਹੋ ਜਿਹਾ ਹਸ਼ਰ ਤੇਰਾ ਵੀ ਨਾ ਸਿੱਖ ਕਰ ਦੇਣ।
ਆਹ ਆਹ
ਨਲਕੇ ਦੀ ਫਿਲਟਰ ਵਰਗੀ ਕਰਤੀ ਸੀ, ਕਿਤੇ ਤੈਨੂੰ ਵੀ ਸਿੱਖ ਨਾ ਕਰ ਦੇਣ।
ਹੂੰ
ਮੈਨੂੰ ਇਸ ਗੱਲ ਦਾ ਡਰ ਹੈ, ਕਿਤੇ ਵੇਖੀ ਆਪਣੇ ਆਪ ਦਾ ਬਚਾਅ ਰੱਖੀ, ਕਿਤੇ ਸਿੱਖਾਂ ਨਾਲ ਵੈਰ ਪਾ ਕੇ ਕਿਤੇ ਮਹਿੰਗਾ ਨਾ ਤੈਨੂੰ ਪੈ ਜੇ।
ਹੂੰ
ਜਿਨ੍ਹਾਂ ਜਿਨ੍ਹਾਂ ਨੇ ਪਾਇਆ ਹੀ ਉਹਨਾਂ ਦੇ ਨਾਂ ਦੱਸਦਿਆਂ ਮੱਸੇ ਰੰਗੜ ਨੂੰ ਜਾ ਕੇ ਪੁੱਛ ਲਈ, ਕਿ ਤੇਰੀ ਕਤਾਰ ਵਿੱਚ ਉਸ ਲਾਈਨ ਵਿੱਚ ਤੂੰ ਵੀ ਨਾ ਖੜ ਜੀ ਜਿਹੜੀ ਜੀ ਮੱਸਾ ਰੰਗੜ ਖੜਾ, ਅਬਦਾਲੀ ਖੜਾ, ਇੱਕ ਨਹੀਂ ਹਜ਼ਾਰਾਂ ਨੇ। ਜੇ ਉਹ ਨਹੀਂ ਪੜਨਾ ਤੇ ਨਵਾਂ ਪੜ੍ਹ ਕੇ ਵੇਖ ਲਾ ਸੰਤ ਭਿੰਡਰਾਂ ਵਾਲੇ ਦਾ ਸੰਘਰਸ਼, ਫਿਰ ਤੈਨੂੰ ਪਤਾ ਲੱਗ ਜੂ ਸਿੱਖ ਅੱਤਵਾਦੀ ਨੇ ਕਿ ਸਿੱਖ ਹਮਦਰਦੀ ਕਰਨ ਵਾਲੇ ਨੇ, ਕਿ ਸਿੱਖ ਪਰਉਪਕਾਰ ਕਰਨ ਵਾਲੇ ਨੇ। ਜਾਂ ਪੜ੍ਹ ਲੈ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਇਤਿਹਾਸ, ਤੇਰੀ ਖਾਤਰ, ਤੇਰੀ ਇਸ ਚੁੰਨੀ ਦੀ ਖਾਤਰ, ਹੁਣ ਤੂੰ ਸਾੜੀ ਪਹਿਨ ਲਾ ਜੋ ਮਰਜ਼ੀ ਕਰ ਲਾ, ਇਹ ਪੱਗਾਂ ਦੀ ਖਾਤਰ, ਇਹ ਤਲਕ ਤਲਕ ਜੰਜੂ ਜਿਹੜਾ ਪਾਇਆ ਸੀ ਗਲ 'ਚ, ਇਹਦੀ ਖਾਤਰ, ਮੰਦਰਾਂ ਵਾਸਤੇ, ਟੱਲਾਂ ਵਾਸਤੇ ਸੀਸ ਦਿੱਤਾ ਗੁਰੂ ਤੇਗ ਬਹਾਦਰ ਮਹਾਰਾਜ ਨੇ।
ਆਹ ਹੂੰ ਹੂੰ
ਉਹ ਸਾਡੇ ਵਾਸਤੇ ਨਹੀਂ, ਉਹ ਤੁਹਾਡੇ ਵਾਸਤੇ ਸੀਸ ਲੱਗਾ ਗੁਰੂ ਤੇਗ ਬਹਾਦਰ ਮਹਾਰਾਜ ਦਾ। ਪਰ ਤੁਸੀਂ ਮੁੱਲ ਕੀ ਪਾਇਆ?
ਹੂੰ
ਅੱਜ ਤੀਕ ਤੁਸੀਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਕਿਸੇ ਹਿੰਦੂ ਨੇ ਘਰ 'ਚ ਫੋਟੋ ਲਾਈ ਹੈ ਵੀ ਰੋਜ਼ ਉੱਠ ਕੇ ਨਮਸਕਾਰ ਕਰ ਲਈਏ ਗੁਰੂ ਤੇਗ ਬਹਾਦਰ ਮਹਾਰਾਜ ਨੂੰ? ਸਿੱਖਾਂ ਨੂੰ ਕਹਿੰਦੇ ਅੱਤਵਾਦੀ, ਤੁਹਾਨੂੰ ਯਾਦ ਨਹੀਂ ਕਿੱਡੀ ਵੱਡੀ ਕੁਰਬਾਨੀ ਮਤੀ ਦਾਸ ਭਾਈ ਦਿਆਲੇ ਦੀ ਕਿੰਨੇ ਸਿੱਖਾਂ ਦੀ ਹੋਈ ਹੈ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਨਾਲ? ਕੀ ਮੁੱਲ ਪਾਇਆ ਇਹਨਾਂ ਹਿੰਦੂਆਂ ਨੇ? ਇਹਨਾਂ ਨੇ ਮੰਦਰਾਂ ਦੀ ਖਾਤਰ ਆ ਤਿਲਕ ਜਿਹੜਾ ਮੱਥੇ ਵਿੱਚ ਲਾ ਕੇ ਤੁਰੇ ਫਿਰਦੇ ਨੇ, ਇਹਨਾਂ ਦੀ ਖਾਤਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਸੀਸ ਦਿੱਤਾ ਹੈ।
ਹੂੰ
ਜਿਹੜੇ ਗਲ 'ਚ ਜਨੇਊ ਪਾਈ ਬੈਠੇ ਨੇ, ਇਹਨਾਂ ਦੀ ਖਾਤਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਸੀਸ ਦਿੱਤਾ ਹੈ।
ਇੱਕ ਇੱਕ ਸਵਾਲ ਲੈ ਲਓ, ਇੱਕ ਸਵਾਲ ਲੈ ਲਓ। ਜਿਸ ਤਰ੍ਹਾਂ ਤੁਸੀਂ ਇੱਕ ਗੱਲ ਕੀਤੀ ਵੀ ਜਿਸ ਤਰ੍ਹਾਂ ਇੰਦਰਾ ਗਾਂਧੀ ਦਾ ਸੋਧਾ ਲੱਗਾ, ਤੇਰਾ ਵੀ ਲੱਗ ਸਕਦਾ। ਹੁਣ ਜੇ ਉਹਨੇ ਜਦੋਂ ਸਾਡੀ ਵੀਡੀਓ ਦੇਖੀ, ਉਹਨੇ ਜਦੋਂ ਇਹ ਬਿਆਨ ਸੁਣਿਆ ਤੁਹਾਡਾ, ਉਹਨੇ ਕਹਿਣਾ ਲੈ ਹੁਣ ਸਿੱਖ ਤਾਂ ਮੈਨੂੰ ਸਿੱਧੇ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ।
ਇਹ ਉਹ ਇਸ ਗੱਲ ਦਾ ਉਹਨੂੰ ਪਤਾ ਹੈ ਵੀ ਜੇ ਮੈਂ ਸਿੱਖਾਂ ਨਾਲ ਵੈਰ ਪਾਇਆ ਤੇ ਪੰਗਾ ਮਹਿੰਗਾ ਵੀ ਪੈ ਸਕਦਾ ਹੈ।
ਹੂੰ
ਮੈਂ ਤੁਹਾਨੂੰ ਇਹ ਸਲਾਹ ਦਿੱਤੀ ਸੀ ਵੀ ਸਿੱਖਾਂ ਦਾ ਇਤਿਹਾਸ ਪੜ੍ਹ, ਕਿਤੇ ਉਹ ਜਿਹਾ ਹਸ਼ਰ ਤੇਰਾ ਵੀ ਨਾ ਕੋਈ ਕਰ ਦੇਵੇ।
ਹੂੰ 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 ਹੂੰ
ਮੈਂ ਆਹ ਗੱਲ ਕਹਿਣਾ ਉਹਨੂੰ ਵੀ ਵਿਚਾਰ ਰੱਖ, ਸਿੱਖਾਂ ਦਾ ਇਤਿਹਾਸ ਪੜ੍ਹ, ਪੰਗੇ ਨਾ ਲੈ।
ਆਪਣਾ ਆਪ ਤੂੰ ਦਿਮਾਗ ਦਾ ਇਲਾਜ ਕਰਾ। ਕਿਉਂ ਸਿੱਖਾਂ ਨਾਲ ਪੰਗੇ ਲੈਣੀ ਹੈ? ਜਿੰਨ ਜਿੰਨੇ ਲਏ ਆ ਉਹਨਾਂ ਨਾਲ ਹਸ਼ਰ ਪੜ੍ਹ ਕੇ ਵੇਖ ਲੈ ਪਹਿਲਾਂ, ਇਹ ਬਾਅਦ ਚ ਗੱਲਾਂ ਜਿਹੜੀਆਂ ਨੇ ਅੱਤਵਾਦੀ ਸਿੱਖ ਉਹ ਆ, ਇਹ ਬਾਅਦ ਚ ਕਰ ਲਈ। ਭਾਈ ਸਾਹਿਬ ਆ ਗੱਲ ਹੈ।
ਜੀ ਜੀ ਜਿਵੇਂ ਜਿਵੇਂ ਹੁਣ ਉਹ ਅ, ਬਹੁਤ ਵੱਡੀ ਸੀਟ ਤੇ ਆ, ਐਮਪੀ ਦੀ ਸੀਟ ਨੇ, ਮੋਦੀ ਸਾਹਿਬ ਨੂੰ ਵੀ ਅ, ਸੈਂਟਰ ਦੇ ਵਿੱਚ ਬੈਠੇ ਨੇ ਮੋਦੀ ਸਾਹਿਬ, ਉਹਨਾਂ ਦੇ ਯਾਨੀ ਕ- ਸਰਗਨਾ ਕਹਿ ਲਓ ਜਾਂ ਉਹਨਾਂ ਦੇ ਆਕਾ ਕਹਿ ਲਓ, ਕਿ ਉਹਨਾਂ ਨੇ ਜਦੋਂ ਇੱਕ ਦੋ ਵਾਰੀ ਉਹਨਾਂ ਨੂੰ ਬੁਲਾਇਆ ਵੀ ਹੈ, ਉਹਨਾਂ ਦੇ ਕਹਿਣ ਤੇ ਉਹਨਾਂ ਨੇ ਇੱਕ ਵਾਰੀ ਉਹਨੂੰ ਝਾੜ ਵੀ ਪਾਈ ਹੈ ਵੀ ਤੂੰ ਆਪਣਾ ਭਾਈ ਸਹੀ ਤਰੀਕੇ ਨਾਲ ਬੋਲ, ਹਨਾ, ਕਿਸੇ ਨੂੰ ਅੱਤਵਾਦੀ ਕਹਿਣਾ। ਉਹਨਾਂ ਦੇ ਕਹਿਣ ਤੇ ਵੀ ਨਹੀਂ ਰੁਕੀ। ਫਿਰ ਕਿਵੇਂ ਲੱਗਦਾ ਹੈ, ਕੋਈ ਮਿਲੀ ਭੁਗਤ ਨਹੀਂ ਉਹਨਾਂ ਦ- ਅ, ਦੋਵਾਂ ਦੀ ਆਪਸ ਵਿੱਚ?
ਸੌ ਸਾਲ ਹੋ ਗਿਆ ਸੌ ਸਾਲ ਹੋ ਗਿਆ ਹੈ ਪੂਰਾ ਆਰਐਸਐਸ ਦੇ ਮਿਸ਼ਨ ਨੂੰ।
ਔਰ ਕੰਗਨਾ ਦੀ। ਜੀ। ਜੀ।
ਸਾਡੇ ਸਿੱਖ ਕੌਮ ਦਾ ਬੜਾ ਵੱਡਾ ਦੁਖਾਂਤ ਏ ਕਿ ਜਿਹੜੇ ਸਾਡੇ ਕੌਮ ਦੇ ਆਗੂ ਨੇ ਨਾ, ਧਾਰਮਿਕ ਆਗੂ ਲਾਣਾ ਸਾਡਾ, ਉਹ ਇਸ ਗੱਲ ਨੂੰ ਸਮਝ ਹੀ ਨਹੀਂ ਪਾਇਆ।
ਹੂੰ ਹੂੰ ਹੂੰ
ਜੇ ਇਹ ਸਮਝ ਪਾਇਆ ਤੇ ਬੋਲਦੇ ਕਿਉਂ ਨਹੀਂ? ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਏ, ਉਹਨਾਂ ਨੂੰ ਕੀ ਤਕਲੀਫ ਹੈ, ਬੋਲਦੇ ਕਿਉਂ ਨਹੀਂ?
ਹੂੰ।
ਕਿ ਮੈਨੂੰ ਇਹ ਨਹੀਂ ਅਜੇ ਤੱਕ ਸਮਝ ਲੱਗੀ।
ਜੀ ਜੀ
ਬੜਾ ਵੱਡਾ ਦੁਖਾਂਤ ਏ ਭਾਈ ਗੁਰਦਿਆਲ ਸਿੰਘ, ਇਹ ਬੜੀ ਵੱਡੀ ਸੋਚੀ ਸਮਝੀ ਸਾਜ਼ਿਸ਼ ਆ।
ਹੂੰ
Kangana Ranaut ਦੇ ਪਿੱਛੇ ਕੁਝ ਬ- ਕੋਈ ਬੋਲ ਰਿਹਾ ਹੈ।
ਹੂੰ
ਉਹ ਲਾ ਰਹੀ ਪੰਜਾਬ ਨੂੰ ਅੱਗ।
ਹੂੰ
ਅੱਗ ਲਾਉਣ ਦਾ ਕਾਰਨ ਕੀ ਆ?
ਹੂੰ
ਸਾਡੀ ਇੱਕ ਪੀੜ੍ਹੀ ਉਹਨਾਂ ਨੇ ਗੋਲੀਆਂ ਮਾਰ-ਮਾਰ ਕੇ ਮਾਰ ਦਿੱਤੀ।
ਹੂੰ
ਸਾਡੇ ਸਿੱਖਾਂ ਦੇ ਘਰ ਵੀਹ ਬਾਈ ਸਾਲ ਜੰਜ ਨਹੀਂ ਚੜੀ।
ਹੂੰ
ਦੂਜੀ ਪੀੜ੍ਹੀ ਮਾਰਤੀ ਉਹਨਾਂ ਨੇ ਨਸ਼ੇ ਦੇ ਵਿੱਚ, ਆਹ ਛੇਵਾਂ ਦਰਿਆ ਨਸ਼ਾ ਚੱਲ ਰਿਹਾ ਹੈ।
ਬਿਲਕੁਲ ਬਿਲਕੁਲ।
ਤੀਜੀ ਪੀੜ੍ਹੀ ਜਿਹੜੀ ਹੁਣ ਦਿਸਦੀ ਪਈ Kangana Ranaut ਨੂੰ, ਜਿਹੜੀ ਛੋਟੀ ਆ, ਜਿਹੜੀ ਅੱਜ ਮ, ਅਹ, ਕਬੱਡੀ ਦੇ ਮ- ਮੈਦਾਨ ਵਿੱਚ, ਗੱਤਕੇ ਦੇ ਮੈਦਾਨ ਵਿੱਚ ਜਾਂ ਅਹ, ਨਸ਼ੇ ਤੋਂ ਅਵੇਅਰ ਹੋ ਰਹੀ ਆ, ਨਸ਼ੇ ਤੋਂ ਦੂਰ ਹੋ ਰਹੇ ਨੇ।
ਹੂੰ ਹੂੰ ਹੂੰ। ਹੂੰ ਹੂੰ।
ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੇ ਨਸ਼ੇ ਤੋਂ ਅਹ, ਦੂਰ ਕੀਤੇ ਸੀ ਸਿੱਖ ਸੰਗਤਾਂ ਨੂੰ।
ਜੀ, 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 ਜੀ।
ਮੈਂ ਉਹਨਾਂ ਦੇ ਮਿਲਿਆ ਤਾਂ ਨਹੀਂ ਉਹਨਾਂ ਨੂੰ, ਉਹ ਦੂਰੋਂ ਵੇਖਿਆ ਉਹਨਾਂ ਨੂੰ, ਸੁਣਿਆ ਹੈ, ਯਤਨ ਵੀ ਕੀਤਾ ਇੱਕ ਦੋ ਵਾਰ ਮਿਲਦਾ, ਪਰ ਸਬੱਬ ਨਹੀਂ ਮਿਲਿਆ ਮ- ਮਿਲਦਾ, ਕਿਉਂਕਿ ਆਪਣੀਆਂ ਮਜਬੂਰੀਆਂ ਕਈ ਇਹੋ ਜਿਹੀਆਂ ਬਣੀਆਂ ਸੀ।
ਹੂੰ ਹੂੰ। ਹੂੰ।
ਪਰ ਉਹਨਾਂ ਨੇ ਅਵੇਅਰ ਕੀਤਾ।
ਹੂੰ
ਇਹਨਾਂ ਚੀਜ਼ਾਂ ਨੂੰ ਮੰਦੇ ਨਜ਼ਰ ਰੱਖ ਕੇ ਉਹਨਾਂ ਨੂੰ ਇਹ ਤਕਲੀਫ ਹੋ ਰਹੀ ਏ ਕਿ ਸਿੱਖਾਂ ਨੂੰ ਖਤਮ ਕਿਵੇਂ ਕੀਤਾ ਜਾਵੇ।
ਹੂੰ
ਉਹ ਇਹ ਕੋਝੀਆਂ ਚਾਲਾਂ ਚ- ਚੱਲਦੇ ਆ।
ਹੂੰ, ਸਿੱਖਾਂ ਨਾਲ ਹੀ ਕਿਉਂ ਕਹਿੰਦੇ ਨੇ? ਦਿੱਲੀ ਸਿੱਖਾਂ ਨਾਲ ਹੀ ਕਿਉਂ ਕਹਿੰਦੀ ਹੈ?
ਦਿੱਲੀ ਸਿੱਖਾਂ ਨਾਲ ਸ਼ੁਰੂ ਤੋਂ ਲੈ ਕੇ ਖਹਿੰਦੀ ਆਈ ਆ, ਅੱਜ ਕੋਈ ਨਵਾਂ ਕੰਮ ਥੋੜਾ ਹੈ।
ਹੂੰ। ਹੂੰ ਕਾਰਨ ਕੀ ਹੈ?
ਇਹ ਸਟਾਰਟਿੰਗ ਤੋਂ ਲੈ ਕੇ।
ਕਾਰਨ ਕੀ ਹੈ?
ਦੇਖੋ, ਬੇੜਾ ਗਰਕ ਹੋਇਆ ਉਸ ਵਕਤ ਦੇ ਅਹ, ਸਾਡੇ ਆ ਵੱਡੇ ਲੀਡਰਾਂ ਜਿਨ੍ਹਾਂ ਨੇ ਸਿੱਖ ਕੌਮ ਨੂੰ ਜਰਾਇਮ ਪੇਸ਼ਾ ਕੌਮ ਐਲਾਨਿਆ।
ਹੂੰ।
ਜੇ ਅਸੀਂ ਉਦੋਂ ਨੱਥ ਪਾਈ ਹੁੰਦੀ ਨਾ ਅੱਜ, ਕਿਉਂਕਿ ਸਿੱਖ ਤਾਂ ਰੜਕਦਾ ਹੈ ਕਿ ਸਿੱਖ ਆਪਣਾ ਹੱਕ ਮੰਗਣ ਜਾਣਦਾ ਹੈ।
ਹੂੰ। ਹੂੰ। ਹੂੰ ਬਿਲਕੁਲ।
ਸਿੱਖ ਹੱਕ ਮੰਗਣ ਜਾਣਦਾ ਹੈ, ਸਿੱਖ ਹੱਕ ਲੈਣਾ ਜਾਣਦਾ ਹੈ, ਸਿੱਖ ਹੱਕਾਂ ਲਈ ਲੜਨਾ ਜਾਣਦਾ ਹੈ, ਸਿੱਖ ਹੱਕਾਂ ਲਈ ਮਰਨਾ ਜਾਣਦਾ ਹੈ।
ਹੂੰ। ਹੂੰ।
ਸਿੱਖ ਹੱਕਾਂ ਤੇ ਪਹਿਰਾ ਦੇਣਾ ਜਾਣਦਾ ਹੈ।
ਹੂੰ
ਸਿੱਖ ਆਪਣੇ ਗੁਰੂ ਨੂੰ ਜਿੰਦ ਜਾਨ ਤੋਂ ਪੱਕਾ ਰੱਖਦਾ ਹੈ।
ਬਿਲਕੁਲ।
ਸਿੱਖ ਦੇ ਸਾਹਮਣੇ ਕੋਈ ਆ ਜੇ, ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ, ਕੋਈ ਆ ਜੇ, ਸਿੱਖ ਉਸ ਨੂੰ ਗਲ ਨਾਲ ਲਾਉਂਦਾ ਹੈ।
ਹੂੰ ਹੂੰ ਲਾਉਂਦਾ, ਬਿਲਕੁਲ।
ਸਿੱਖ ਉਸ ਨੂੰ ਗਲ ਨਾਲ ਲਾਉਂਦਾ ਹੈ।
ਸਹੀ।
ਇਹਨਾਂ ਨੂੰ ਇਹ ਤਕਲੀਫ ਹੁੰਦੀ ਹੈ।
ਹੂੰ
ਕਰੋਨਾ ਕਾਲ ਦੇ ਵਿੱਚ ਕਿੰਨੀ ਦੂਰ ਤੱਕ ਸਿੱਖਾਂ ਨੇ ਸੇਵਾ ਕੀਤੀ।
ਬਿਲਕੁਲ।
ਹੜ੍ਹ ਆਏ, ਭਾਈ ਰਵੀ ਸਿੰਘ ਖਾਲਸਾ, ਖਾਲਸਾ ਏਡ ਵਾਲਿਆਂ ਨੇ ਜਾਂ ਹੋਰ ਜਥੇਬੰਦੀਆਂ, ਸਿੱਖ ਜਥੇਬੰਦੀਆਂ ਨੇ ਕਿੰਨੀ ਦੂਰ ਤੱਕ ਜਾ ਕੇ ਸੇਵਾ ਕੀਤੀ।
ਹੂੰ ਹੂੰ ਹੂੰ
ਸਿੱਖ ਤਾਂ ਸਭ ਨੂੰ ਗਲ ਨਾਲ ਲਾਉਂਦਾ ਹੈ, ਤੇ ਜੇ ਸਿੱਖ ਸਭ ਨੂੰ ਗਲ ਲਾਉਂਦਾ ਹੈ ਤੇ ਫਿਰ ਇਹਨਾਂ ਨੂੰ ਕੀ ਤਕਲੀਫ ਸਿੱਖਾਂ ਤੋਂ ਵੀ?
ਹੂੰ
ਇਹ ਸਿੱਖਾਂ ਦੇ ਬੱਚੇ ਕਿਉਂ ਮਾਰਨਾ ਚਾਹੁੰਦੇ ਆ?
ਹੂੰ
ਮੈਂ ਤਾਂ ਅੱਜ ਵੀ ਇਹ ਗੱਲ ਕਹਿਣਾ, ਸਰਕਾਰ ਚਾਹਵੇ, ਸਰਕਾਰ ਚਾਹਵੇ ਨਾ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਤੁਹਾਡੇ ਮਾਧਿਅਮ ਰਾਹੀਂ ਇੱਕ ਵਾਅਦੇ ਨਾਲ ਕਹਿਣਾ, ਮੈਂ ਮੋਗੇ ਸ਼ਹਿਰ 'ਚ ਰਹਿਣਾ, ਮੋਗੇ ਸ਼ਹਿਰ ਦਾ ਮੈਨੂੰ ਦੋ ਮਹੀਨੇ ਚਾਰਜ ਦੇ ਦਿਓ,
ਹੂੰ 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 ਜੀ ਜੀ ਹੂੰ ਹੂੰ
ਦੋ ਮਹੀਨੇ, ਜੇ ਮੋਗੇ ਜ਼ਿਲ੍ਹੇ 'ਚ ਨਸ਼ਾ ਲੱਭ ਗਿਆ ਤੇ ਮੇਰੇ ਗੁੱਟ ਵੱਢ ਦਿਆ ਜੀ।
ਹਾਂ ਵਾਹ ਹੂੰ
ਕਰਨਾ ਹੀ ਨਹੀਂ ਅਸੀਂ, ਅਸੀਂ ਨਸ਼ਾ ਬੰਦ ਕਰਨਾ ਹੀ ਨਹੀਂ, ਕਿਉਂਕਿ ਬੱਚੇ ਮਾਰਨੇ ਸਾਡੇ ਇਹਨਾਂ ਨੇ,
ਹੂੰ ਹੂੰ ਚਲੋ ਥੋੜਾ ਜਿਹਾ ਥੋੜਾ ਥੋੜਾ ਜਿਹਾ ਜੀ ਹਾਂ, ਉਸ ਗੱਲ ਪੂਰੀ ਕਰੋ।
ਸਾਡੇ ਬੱਚੇ ਮਾਰ। ਇਸ ਵਾਸਤੇ ਹਾਂ ਇਸ ਹਾਂ ਇਸ ਵਾਸਤੇ Kangana Ranaut ਨੂੰ ਤਕਲੀਫ ਕੱਲੀ ਉਹਨੂੰ ਨਹੀਂ ਗੀ, ਜਿਹੜੀਆਂ ਪਿੱਛੇ ਤਾਕਤਾਂ ਕੰਮ ਕਰਦੀਆਂ ਨਾ ਆਰ ਐਸ ਐਸ ਵਾਲੀਆਂ, ਉਹ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੇ ਆ।
ਹੂੰ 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 ਇੱਕ ਨਾ ਇੱਕ ਨਾ ਹੋਰ ਸਵਾਲ ਮੇਰੇ ਮਨ 'ਚ ਹੁਣੇ ਆਇਆ। ਇੱਕ ਨਾ ਵੀਡੀਓ ਜਿਹੜੀ ਸੰਤਾਂ ਦੀ ਵਾਇਰਲ ਹੁੰਦੀ ਹੈ, ਤੁਸੀਂ ਕਹਿੰਦੇ ਵੀ ਸਿੱਖ ਹਰ ਇੱਕ ਨੂੰ ਗਲ ਨਾਲ ਲਾਉਂਦਾ ਹਨਾ, ਇੱਕ ਉਹਨਾਂ ਦੀ ਵੀਡੀਓ ਵਾਇਰਲ ਹੁੰਦੀ ਜਿਹਦੇ ਵਿੱਚ ਉਹ ਇਹ ਗੱਲ ਜ਼ਿਕਰ ਹੁੰਦਾ ਵਾ ਵੀ ਮੈਂ ਹਿੰਦੂ ਮਾਰਾਂਗਾ, ਹਿੰਦੂ ਵੱਢਾਂਗਾ। ਇਹ ਇਹ ਸੰਤ ਜਰਨੈਲ ਸਿੰਘ ਖਾਲਸਾ ਜੀ ਦੇ ਆਪਣੇ ਬੋਲ ਨੇ। ਉਸ ਵੀਡੀਓ ਨੂੰ ਆਧਾਰ ਬਣਾ ਕੇ ਬਹੁਤ ਸਾਰੇ ਲੋਕ ਇਹ ਸਵਾਲ ਕਰਦੇ ਨੇ ਵੀ ਉਹ ਤਾਂ ਹਿੰਦੂਆਂ ਦੇ ਬਿਲਕੁਲ ਵਿਰੁੱਧ ਸੀਗੇ ਤੇ ਹਿੰਦੂ ਮਾਰਨ ਦੀ ਗੱਲ ਵੀ ਉਹ ਕਰ ਰਹੇ ਨੇ, ਉਹ ਕਿਹੜੇ ਮਕਸਦ ਦੇ ਵਿੱਚ ਕੀਤਾ ਗਿਆ ਸੀ? ਮੈਂ ਤਾਂ ਇਹ ਸਵਾਲ ਕਰ ਰਿਹਾ ਕਿ ਤੁਸੀਂ ਉਸ ਸੰਘਰਸ਼ ਦੇ ਵਿੱਚ ਸੰਘਰਸ਼ ਲੜਿਆ।
ਭਾਈ ਸਾਹਿਬ ਜੀ, ਅੱਜ ਵੀ
ਹੂੰ
ਇੱਥੇ ਮੈਂ ਸ਼ਹਿਰ ਦੇ ਰਹਿੰਦਾ, ਅਨੇਕਾਂ ਹਿੰਦੂ ਮੇਰੇ ਮਿੱਤਰ ਨੇ, ਅਸੀਂ ਉਹਨਾਂ ਦੇ ਮਿੱਤਰ ਆ, ਸਾਡੇ ਨਾਲ ਵਿਚਾਰਾਂ ਹੁੰਦੀਆਂ ਰਹਿੰਦੀਆਂ ਨੇ।
ਹੂੰ ਹੂੰ ਹੂੰ
ਵੇਖੋ, ਸਿੱਖ ਕਿਸੇ ਦਾ ਦੁਸ਼ਮਣ ਨਹੀਂ।
ਹੂੰ
ਸਿੱਖ ਦਾ ਦੁਸ਼ਮਣ ਕੇ ਪੀ ਐਸ ਗਿੱਲ ਬਣਿਆ, ਸਿੱਖ ਦਾ ਦੁਸ਼ਮਣ ਬੇਅੰਤਾ ਬਣਿਆ, ਉਹ ਸਿੱਖ ਸੀ ਨਾ, ਉਹਨੂੰ ਬਖਸ਼ਤਾ ਸਿੱਖਾਂ ਨੇ?
ਹੂੰ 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 ਹੂੰ
ਬਖਸ਼ਿਆ ਨਹੀਂ ਬਖਸ਼ਿਆ।
ਨਹੀਂ ਨਹੀਂ ਬਖਸ਼ਿਆ।
ਕਿੰਨੇ ਦੁਸ਼ਮਣ ਸੀ ਸਿੱਖਾਂ ਦੇ ਜਿਹੜੇ ਸਿੱਖ ਸਿੱਖੀ ਰੂਪ ਦੇ ਵਿੱਚ ਸੀ, ਉਹਨੂੰ ਸਿੱਖਾਂ ਨੇ ਸੋਧਣ ਲਾਇਆ ਸਿੰਘਾਂ ਨੇ।
ਹੂੰ ਹੂੰ ਬਿਲਕੁਲ।
ਜੇ ਹਿੰਦੂ ਦਾ ਹਿੰਦੂ ਸਿੱਖ ਕੌਮ ਦਾ ਦੁਸ਼ਮਣ ਬਣ ਕੇ ਆਵੇਗਾ ਤੇ ਉਹਦਾ ਵੀ ਸੋਧਾ ਲੱਗੇਗਾ।
ਹੂੰ ਹੂੰ
ਜੇ ਹਿੰਦੂ ਸਾਡੇ ਗਲ ਨਾਲ ਲੱਗੇਗਾ, ਉਹ ਇੱਕ ਵਾਰ ਸਾਨੂੰ ਲਾਵੇਗਾ, ਅਸੀਂ ਉਹਨੂੰ ਹਜ਼ਾਰ ਵਾਰ ਗਲ ਨਾਲ ਲਾਵਾਂਗੇ।
ਹੂੰ ਹੂੰ ਮਤਲਬ ਜਿਹੜਾ ਦੁਸ਼ਮਣ ਬਣ ਕੇ ਆਊਗਾ, ਆਉਂਦੇ ਨੂੰ ਤੇਗ ਦਿਆਂਗੇ, ਚੜ੍ਹ ਕੇ ਆਏ ਨੂੰ ਤੇਗ ਦਿਆਂਗੇ।
ਚੜ੍ਹ ਕੇ ਆਏ ਨੂੰ ਤੇਗ ਤੇ ਦਰ ਤੇ ਆਏ ਨੂੰ ਦੇਗ ਦੇਗ ਦਿਆਂਗੇ।
ਹਾਂ, ਬਿਲਕੁਲ, ਇਹ ਸਿਧਾਂਤ ਹੈ।
ਪ੍ਰਸ਼ਾਦਾ ਵੀ ਛਕਾਉਂਦਾ ਗੁਰੂ ਕਾ ਸਿੱਖ, ਪੰਗਤ ਲਾਉਂਦਾ।
ਹੂੰ ਹੂੰ
ਪੰਗਤ ਵਿੱਚ ਗੁਰੂ ਰਾਮਦਾਸ ਦੇ ਘਰ ਤੋਂ ਹੀ ਜਾਂਦੇ ਜੇ, ਉੱਥੇ ਚਾਰੇ ਵਰਨਾਂ ਦੇ ਲੋਕ ਬੈਠੇ ਹੁੰਦੇ।
ਜੀ
ਕਦੀ ਕਿਸੇ ਨੇ ਪੁੱਛਿਆ ਤੂੰ ਕਿਹੜੇ ਧਰਮ ਦਾ?
ਹੂੰ
ਕਦੀ ਕਿਸੇ ਨੇ ਪੁੱਛਿਆ ਤੂੰ ਡੰਡੀ ਵਿਖਾ, ਡੰਡੀ ਕਾਰਡ ਵਿਖਾ ਸਾਨੂੰ, ਤੂੰ I card ਵਿਖਾ?
ਹੂੰ ਹੂੰ
ਜਿਹੜਾ ਮਰਜ਼ੀ ਆਵੇ ਲੰਗਰ ਛਕੇ ਜਾਵੇ ਔਰ ਜਿੰਨਾ ਮਰਜ਼ੀ ਛਕੇ, ਫਿਰ ਉੱਥੇ ਕੋਈ ਦਿੱਕਤ ਨਹੀਂ ਗੀ।
ਬਿਲਕੁਲ ਬਿਲਕੁਲ। ਹਾਂ ਹੂੰ
ਤੂੰ ਇੱਕ ਰੋਟੀ ਖਾਣੀ ਜਾਂ ਦੋ ਖਾਣੀਆਂ, ਤਿੰਨ ਖਾਣੀਆਂ ਜਾਂ ਚਾਰ ਖਾਣੀਆਂ, ਤੂੰ ਪੰਜਾਹ ਖਾਣੀਆਂ ਤੇ ਪੰਜਾਹ ਰੋਟੀਆਂ ਖਾ।
ਹਾਂ ਹਾਂ ਹੂੰ
ਤੂੰ ਜੇ ਸਾਰਾ ਪਰਿਵਾਰ ਲੈ ਕੇ ਖਾਣਾ, ਸਾਰਾ ਪਰਿਵਾਰ ਲੈ ਕੇ ਖਾ।
ਇੱਕ ਇੱਕ ਚੀਜ਼ ਹੋਰ ਮੇਰੇ ਮਨ 'ਚ ਆ ਰਹੀ ਵੀ ਜਿਸ ਤਰ੍ਹਾਂ ਕੰਗਣਾ ਦੀ ਫਿਲਮ ਜਿਹੜੀ ਆਈ ਆ ਐਮਰਜੈਂਸੀ, ਉਹਦੇ ਵਿੱਚ ਇੰਦਰਾ ਗਾਂਧੀ ਦਾ ਉਹਨੇ ਰੋਲ ਨਿਭਾਇਆ। ਇੱਕ ਭਾਜਪਾ ਦੀ ਲੀਡਰ, ਕਿਉਂਕਿ ਭਾਜਪਾ ਦੀ ਤੇ ਕਾਂਗਰਸ ਦੀ ਬਹੁਤੀ ਬਣਦੀ ਨਹੀਂ ਗੀ, ਕਿਉਂਕਿ ਉਹਨਾਂ ਦੀ ਵੀ ਖੜਕਦੀ ਰਹਿੰਦੀ ਹੈ, ਹੈਨਾ? ਤੇ ਇੱਕ ਭਾਜਪਾ ਦੀ ਲੀਡਰ ਇੰਦਰਾ ਗਾਂਧੀ ਦਾ ਰੋਲ ਨਿਭਾ ਰਹੀ ਹੈ, ਮਤਲਬ ਕਾਂਗਰਸ ਨੂੰ ਉੱਚਾ ਦਿਖਾ ਰਹੀ ਹੋਵੇਗੀ ਉਹ। ਕੀ ਇਹ ਕੀ ਮੈਟਰ ਹੈ, ਗੋਲਮੋਲ ਕੀ ਹੈ? ਇੱਕ ਤੀਰ ਨਾਲ ਦੋ ਸ਼ਿਕਾਰ ਤਾਂ ਨਹੀਂ ਹੋ ਰਿਹਾ ਕਿਤੇ?
ਇੱਕ ਤੇ ਨਾ ਦੋ, ਮੈਂ ਕਈ ਸ਼ਿਕਾਰ ਕਰ ਰਹੀ ਹੋ, ਬਹੁਤ ਜ਼ਿਆਦਾ ਸ਼ਿਕਾਰ ਕਰ ਰਹੀ ਆ।
ਹੂੰ ਕਿਉਂ ਇਹਦਾ ਇਹਦਾ ਵਿਰੋਧ ਕਾਂਗਰਸ ਨੂੰ ਕਰਨਾ ਚਾਹੀਦਾ ਸੀ ਨਾ?
ਪਹਿਲੀ ਗੱਲ ਤਾਂ ਕਾਂਗਰਸ ਨੂੰ ਤਾਂ ਕਰਨਾ ਚਾਹੀਦਾ, ਜ਼ਰੂਰੀ ਹੀ ਨਾ।
ਹਾਂ
ਮਤਲਬ ਚਲੋ ਮੈਂ ਖਰੇ ਸਿਆਸੀ ਲੀਡਰ ਨਹੀਂਗਾ, ਮੈਂ ਇੱਕ ਧਾਰਮਿਕ ਲੀਡਰ ਆ ਤੇ ਧਾਰਮਿਕ ਆਗੂ ਹੋਣ ਦੇ ਨਾਤੇ ਮੈਨੂੰ ਇਹਨਾਂ ਲੀਡਰਾਂ ਬਾਰੇ ਬਹੁਤਾ ਕੋਈ ਜਾਣਕਾਰੀ ਨਹੀਂ ਹੈਗੀ।
ਹਾਂ ਹਾਂ ਜੀ
ਤੇ ਮੈਂ ਇੰਨੀ ਕੁ ਗੱਲ ਜ਼ਰੂਰ ਕਹਾਂਗਾ ਵੀ Kangana Ranaut ਸਾਡੀ ਭੈਣ ਬਣ ਕੇ ਆਵੇਂਗੀ, ਅਸੀਂ ਤੈਨੂੰ ਭਰਾ ਬਣ ਕੇ ਮਿਲਾਂਗੇ।
ਹਾਂ ਹਾਂ ਵਾਹ, ਕੀ ਬਾਤ ਹੈ, ਠੀਕ ਹੈ।
ਜੇ ਭੈਣ ਦੇ ਰੂਪ ਵਿੱਚ ਦੁਸ਼ਮਣ ਬਣ ਕੇ ਆਵੇਂਗੀ ਤੇ ਖਾਲਸਾ ਪੰਥ ਕਦੀ ਕਿਸੇ ਨੂੰ ਬਖਸ਼ਦਾ ਨਹੀਂ।
ਹਾਂ ਹੂੰ ਫਿਰ ਆਪਣਾ ਰੁਦਰ ਰੂਪ ਆਊਗਾ
ਫਿਰ ਸਾਡਾ ਰੂਪ ਜਿਹੜਾ ਨਾ ਅਕਾਲ ਕਾ ਰੂਪ ਹੈ, ਖਾਲਸਾ ਅਕਾਲ ਕੀ ਫੌਜ।
ਜੀ।
ਫਿਰ ਅਸੀਂ ਉਹ ਰੂਪ ਲਿਆਉਣੇ ਹੁੰਦੇ ਆ ਜਿਹੜਾ ਧੁਰੋਂ ਸਾਨੂੰ ਮਿਲਿਆ, ਕਲਗੀ ਵਾਲੇ ਦਾਤੇ ਨੇ ਦਿੱਤਾ।
ਜੀ ਬਿਲਕੁਲ।
ਕਲਗੀ ਵਾਲੇ ਦਾਤੇ ਸਾਨੂੰ ਕੱਲਾ, ਤੁਹਾਨੂੰ ਮੈਂ ਤਾਂ Kangana Ranaut ਭੈਣ ਕਿਹਾ ਹੈ ਕਿ ਬਾਜਾਂ ਵਾਲੇ ਸਤਿਗੁਰੂ ਦਾ ਹੁਕਮ ਹੈ, ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ।
ਹੂੰ ਹੂੰ ਬਿਲਕੁਲ।
ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਾਨੂੰ ਕਲਗੀ ਵਾਲੇ ਦਾਤੇ ਦਾ ਹੁਕਮ, ਤਾਂ ਮੈਂ ਇਹ ਗੱਲ ਤੁਹਾਨੂੰ ਆਖੀ ਆ।
ਹਾਂ
ਸਾਡੀ ਭੈਣ ਬਣ ਕੇ ਆ, ਭੈਣ ਬਣ ਕੇ ਰਹਿ, ਧੀ ਤੇ ਧੀ ਬਣ ਕੇ ਰਹਿ।
ਹੂੰ ਹੂੰ
ਐਵੇਂ ਸਾਨੂੰ ਨਾ ਸਿੱਖਾਂ ਨੂੰ ਐਵੇਂ ਚੜਾ ਜੀ ਨਾ।
ਹੂੰ
ਸਿੱਖ ਕੌਮ ਗਦਾਰ ਨਹੀਂ ਗੀ।
ਹੂੰ
ਜੇ ਸਿੱਖਾਂ ਨੇ, ਜੇ ਤੁਸੀਂ ਕੋਈ ਦਸ ਪਰਸੈਂਟ ਕੁਰਬਾਨੀਆਂ ਕੀਤੀਆਂ ਨਾ ਇਸ ਦੇਸ਼ ਲਈ, ਤੇ ਅਸੀਂ ਪਚਾਸੀ ਪਰਸੈਂਟ ਕੀਤੀਆਂ ਨੇ।
ਜੀ ਬਿਲਕੁਲ ਜੀ।
ਇਹ ਤਾਂ ਤੇਰਾ ਹਿੰਦੁਸਤਾਨ ਬਚਿਆ ਬੈਠਾ ਹੈ, ਹਿੰਦੁਸਤਾਨ ਨਹੀਂ ਭਾਰਤ, ਇਹ ਤਾਂ ਬਚਿਆ ਬੈਠਾ ਹੈ।
ਹੂੰ ਹੂੰ
ਅਸੀਂ ਅੱਜ ਲੱਤ ਪਿੱਛੇ ਖਿੱਚ ਗਏ ਬਾਰਡਰਾਂ ਤੋਂ, ਤੇ ਪਾਕਿਸਤਾਨ ਤੇ ਜਿਹੜਾ ਚਾਈਨਾ ਤੁਹਾਨੂੰ ਦੋ ਘੰਟੇ 'ਚ ਫਤਿਹ ਕਰ ਦੇਗਾ।
ਜੀ ਬਿਲਕੁਲ।
ਇਹ ਸਿੱਖ ਹੈ ਜਿਹੜਾ ਖੜਾ ਬਾਰਡਰ ਤੇ, ਤੇ ਤੁਸੀਂ ਉੱਥੇ ਬਹੁ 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 ਕਰਦੇ ਜੇ, ਤਾਂ ਕਰਦੇ ਜੇ।
ਜੀ ਹੂੰ ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ।
ਹਾਂਜੀ, ਬਹੁਤ ਬਹੁਤ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ। ਸੋ ਇਹ ਸਿੰਘਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ ਕਿ ਕੰਗਣਾ ਵਾਰ-ਵਾਰ ਜਿਹੜੇ ਉਹ ਸਿੱਖਾਂ ਨੂੰ ਉਕਸਾ ਰਹੇ ਨੇ, ਤੇ ਆਪਾਂ ਕਿਸੇ ਦਾ ਪੱਖ ਨਹੀਂ ਲੈਂਦੇ, ਅਸੀਂ ਉਧਰ ਦੀ ਵੀ ਗੱਲ ਕਰਦੇ ਹਾਂ, ਦੋਵਾਂ ਤਰ੍ਹਾਂ ਦੀ ਗੱਲ ਕਰਦੇ ਹਾਂ, ਕਿਉਂਕਿ ਮੀਡੀਆ ਜਿਹੜਾ ਵਾ ਉਹ ਲੋਕਤੰਤਰ ਦਾ ਚੌਥਾ ਥੰਮ ਮੰਨਿਆ ਜਾਂਦਾ ਹੈ। ਅਸੀਂ ਦੋਵਾਂ ਧਿਰਾਂ ਦੇ ਵਿੱਚ ਇਹ ਕਲੇਸ਼ ਜਿਹੜੀ ਹੋ ਰਹੀ ਹੈ, ਇਸ ਨੂੰ ਕਦੇ ਵੀ ਚੰਗਾ ਨਹੀਂ ਕਵਾਂਗੇ। ਦੋਵਾਂ ਧਿਰਾਂ ਵੱਲੋਂ ਹੀ ਜੇ ਬਿਆਨਬਾਜ਼ੀ ਹੁੰਦੀ ਹੈ ਤੇ ਜਿੱਥੇ ਕੋਈ ਜਾਪਦਾ ਵੀ ਇਹ ਸਾਡਾ ਬਿਆਨ ਜਿਹੜਾ ਵਾ ਇਹ ਪੰਜਾਬ ਨੂੰ ਅੱਗ ਲਾਉਣ ਵਾਲਾ, ਅਸੀਂ ਉਸ ਦੀ ਨਿਖੇਧੀ ਕਰਦੇ ਹਾਂ, ਭਾਵੇਂ ਉਹ ਕੰਗਣਾ ਵੱਲੋਂ ਆਵੇ ਤੇ ਭਾਵੇਂ ਉਹ ਸਿੱਖ ਕੌਮ ਵੱਲੋਂ ਆਵੇ। ਕਿਸੇ ਦਾ ਵੀ ਜਿਹੜਾ ਗਲਤ ਬਿਆਨਬਾਜ਼ੀ ਹੈ, ਜਿਹੜੀ ਪੰਜਾਬ ਨੂੰ ਕਾਲੇ ਦੌਰ ਵਿੱਚ ਦੁਬਾਰਾ ਲੈ ਕੇ ਜਾਵੇ, ਉਹ ਬਿਆਨਬਾਜ਼ੀ ਕਦੇ ਵੀ ਸਹੀ ਜਿਹੜੀ ਆ ਉਹ ਨਜ਼ਰ ਨਹੀਂ ਆ ਸਕਦੀ, ਨਾ ਹੀ ਅਸੀਂ ਸਹੀ ਉਹਨੂੰ ਠਹਿਰਾ ਸਕਦੇ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv. ਧੰਨਵਾਦ।